ਕਿ ਤਕਰੀਬਨ ਤੇਰਾਂ ਹਜ਼ਾਰ ਅੱਠ ਸੌ ਕਰੋੜ ਦਾ ਨੁਕਸਾਨ ਮੋਟੇ-ਮੋਟੇ ਤੌਰ ਤੇ ਹੋਇਆ।
ਜੀ। ਜੀ।
ਕੇਂਦਰ ਸਰਕਾਰ ਨੇ ਤਾਂ ਸਿਰਫ ਸੋਲਾਂ ਸੌ ਕਰੋੜ ਦਿੱਤਾ, ਇਹ ਕਿਵੇਂ ਭਰਪਾਈ ਹੋਊ ਫਿਰ?
ਜੀ। ਤਾਂ ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਫੰਡ ਇਕੱਠੇ ਕਰਨ ਦੇ ਲਈ ਇਹ ਮੁਹਿੰਮ ਆ ਜਿਹੜੀ ਉਹ ਚਲਾਈ ਹੈ।
ਕੁਝ ਸਰਕਾਰੀ ਤੰਤਰ ਦੇ ਹੀ ਜਿਹੜੇ ਵਿਰੋਧੀ ਧਿਰ 'ਚ ਫਿਰ ਉਹ ਇਹ ਵੀ ਕਹਿ ਜਾਂਦੇ ਨੇ ਕਿ ਸਰਕਾਰ ਦੇ ਜਿਹੜੇ ਨੇੜੇ ਦੇ ਬੰਦੇ ਸੀ, ਮੰਤਰੀਆਂ ਦੇ ਬੰਦੇ ਸੀ, ਵਿਧਾਇਕਾਂ ਦੇ, ਉਹ ਮੁਆਵਜ਼ਾ ਲੈ ਕੇ ਜਿਹਦਾ ਨੁਕਸਾਨ ਹੋਇਆ ਸੀ ਉਹ ਲੋਕ ਦੇਖਦੇ ਹੀ ਰਹਿ ਜਾਂਦੇ ਨੇ ਕਿ ਉਮੀਦਾਂ ਵਾਲੀਆਂ ਅੱਖਾਂ ਅੱਡੀਆਂ ਹੀ ਰਹਿ ਜਾਂਦੀਆਂ ਨੇ।
ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਨੇ ਜਿਹੜੇ, ਉਹਨਾਂ ਨੂੰ ਮਦਦ ਲਈ ਅੱਗੇ ਆਉਣ ਦਾ ਸੱਦਾ ਮੁੱਖ ਮੰਤਰੀ ਨੇ ਦਿੱਤਾ ਹੈ। ਹਾਲਾਂਕਿ ਇਸ ਸੱਦੇ ਤੋਂ ਪਹਿਲਾਂ ਹੀ ਲੋਕ ਮਦਦ ਦੇ ਲਈ ਅੱਗੇ ਆ ਗਏ ਨੇ।
ਪੰਜਾਬ 'ਚ ਤਾਂ ਬਹੁਤ ਵੱਡੇ ਪੱਧਰ ਤੇ ਇਹਨਾਂ ਹੜ੍ਹਾਂ ਤੋਂ ਪਹਿਲਾਂ ਵੀ ਮਸਲਾ ਚੱਲ ਰਿਹਾ ਸੀ ਕਿ ਸੜਕਾਂ ਨਹੀਂ ਬਣ ਰਿਹਾ। ਜਦੋਂ ਆਪ ਵਿਧਾਇਕਾਂ ਨੂੰ ਸਵਾਲ ਆਉਂਦੇ ਨੇ, ਕਹਿੰਦੇ ਕਿ ਸਾਡਾ ਆਰਡੀਐਫ ਦਾ ਪੈਸਾ ਕੇਂਦਰ ਜਾਰੀ ਨਹੀਂ ਕਰਦਾ, ਤੇ ਫਿਰ ਹੁਣ ਉਹਨਾਂ ਦਾ ਪ੍ਰਬੰਧ ਕਿਵੇਂ ਹੋਊਗਾ? ਤੇ ਜਿੱਥੇ ਪੰਜ ਪੰਜ ਫੁੱਟ ਰੇਤਾ ਚੜ ਗਿਆ, ਉਹ ਪੰਜ ਪੰਜ ਫੁੱਟ ਰੇਤਾ ਕੀ ਪੰਦਰਾਂ ਵੀਹ ਹਜ਼ਾਰ ਦੇ ਵਿੱਚ ਕਵਰ ਹੋ ਜੂ? ਕੀ ਕਣਕ ਦੀ ਫਸਲ ਦੀ ਬਿਜਾਈ ਹੋ ਜੂ? ਕਿਸ ਤਰੀਕੇ ਚੱਲੂ ਇਹ ਫਿਰ?
ਜੀ ਜੀ।
ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੁਸੀਂ, ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਰੋਜ਼ਾਨਾ ਇਸ ਖਾਸ ਪ੍ਰੋਗਰਾਮ ਦੇ ਵਿੱਚ ਕਿਸੇ ਨਾ ਕਿਸੇ ਉਸ ਮੁੱਦੇ ਦੇ ਉੱਪਰ ਚਰਚਾ ਕਰਦੇ ਹਾਂ ਜਿਹੜਾ ਲੋਕਾਂ ਦੀ ਨਬਜ਼ ਫੜਨ ਦੀ ਕੋਸ਼ਿਸ਼ ਕਰਦਾ ਜਾਂ ਫਿਰ ਲੋਕਾਂ ਦੇ ਨਾਲ ਜੁੜਿਆ ਹੋਇਆ ਮੁੱਦਾ, ਸਰਕਾਰਾਂ ਅਸਰ ਉਸ ਦੇ ਉੱਪਰ ਕਿੰਨਾ ਕੁ ਕਰਦੀਆਂ ਨੇ, ਲੋਕਾਂ ਦਾ ਕਿੰਨਾ ਕੁ ਫਾਇਦਾ ਹੁੰਦਾ, ਉਸ ਦੇ ਉੱਪਰ ਚਰਚਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਉਸ ਮਸਲੇ ਦੇ ਉੱਪਰ ਚਰਚਾ ਕਰਾਂਗੇ। ਮਿਸ਼ਨ ਚੜ੍ਹਦੀ ਕਲਾ ਪੰਜਾਬ ਸਰਕਾਰ ਨੇ ਉਸ ਦਾ ਆਗਾਜ਼ ਕੀਤਾ, ਲੋਕਾਂ ਤੋਂ ਫੰਡ ਇਕੱਠੇ ਕਰਨ ਦੇ ਲਈ ਖਾਸ ਮੁਹਿੰਮ ਚਲਾਈ ਆ, ਹੜ੍ਹਾਂ ਦਾ ਮੁਆਵਜ਼ਾ ਦੇਣਾ, ਸਾਰੇ ਮਸਲੇ ਤੇ ਚਰਚਾ ਕਰਾਂਗੇ। ਸਰਕਾਰ ਦਾ ਕੀ ਇਹ ਫੰਡ ਆ, ਕਿਸ ਤਰੀਕੇ ਆਉਣੇ ਨੇ, ਕੀ ਸਰਕਾਰ ਦਾ ਜਿਹੜੇ ਕਹਿੰਦੇ ਸੀ ਦੀਵਾਲੀ ਤੱਕ ਚੈੱਕ ਆ ਜਾਣਗੇ, ਉਹ ਇਸ ਦੇ ਨਾਲ ਆ ਜਾਣਗੇ। ਮੇਰੇ ਨਾਲ ਇਸ ਮਸਲੇ ਤੇ ਚਰਚਾ ਕਰਨ ਦੇ ਲਈ ਮੇਰੇ ਸਹਿਯੋਗੀ ਬਲਵਿੰਦਰ ਮੌਜੂਦ ਨੇ। ਬਲਵਿੰਦਰ, ਕਿਸ ਤਰੀਕੇ ਦੇਖਦੇ ਹੋ ਪਹਿਲਾਂ ਇਸ ਸਾਰਾ ਜਿਹੜਾ ਸਰਕਾਰ ਮਿਸ਼ਨ ਚੜ੍ਹਦੀ ਕਲਾ ਚਲਾਉਣ ਜਾ ਰਹੀ ਹੈ, ਇਸ ਦਾ ਪੂਰਾ ਡਿਟੇਲ ਦੇ ਵਿੱਚ ਦਰਸ਼ਕਾਂ ਨਾਲ ਸਾਂਝਾ ਕਰੋ ਕਿ ਹੈ ਕੀ ਆ, ਕਿਸ ਤਰੀਕੇ ਫੰਡ ਇਕੱਠੇ ਹੋਣੇ ਨੇ।
ਜੀ। ਤਾਂ ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਫੰਡ ਇਕੱਠੇ ਕਰਨ ਦੇ ਲਈ ਇਹ ਮੁਹਿੰਮ ਆ ਜਿਹੜੀ ਉਹ ਚਲਾਈ ਹੈ। ਤਾਂ ਸੂਬੇ ਦੇ ਵਿੱਚ ਹੜ੍ਹਾਂ ਕਰਕੇ ਜਿਹੜਾ ਨੁਕਸਾਨ ਹੋਇਆ ਹੈ, ਉਸ ਦੇ ਵਿੱਚ ਲੋਕਾਂ ਦੀ ਮਦਦ ਕਰਨ ਦੇ ਲਈ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲੋਕਾਂ ਨੂੰ ਮੁੜ ਪੈਰੀਂ ਸਿਰੀ ਕਰਨ ਦੇ ਲਈ ਫੰਡ ਇਕੱਠਾ ਕਰਨ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਤਾਂ ਜੋ ਲੋਕ ਨੇ ਜਿਹੜੇ ਉਹ ਮੁੜ ਤੋਂ ਆਪਣੀ ਜ਼ਿੰਦਗੀ ਪਹਿਲਾਂ ਵਾਂਗ ਸ਼ੁਰੂ ਕਰ ਸਕਣ। ਹਾਲਾਂਕਿ ਨੁਕਸਾਨ ਬਹੁਤ ਵੱਡਾ ਏ, ਇਸ ਨੁਕਸਾਨ ਵਿੱਚੋਂ ਉੱਭਰਨਾ ਬਹੁਤ ਔਖਾ ਏ, ਕਿਉਂਕਿ ਛਪੰਜਾ ਦੇ ਕਰੀਬ ਮੌਤਾਂ ਨੇ ਜਿਹੜੀਆਂ ਉਹ ਵੀ ਹੋ ਗਈਆਂ ਨੇ।
ਹੂੰ
ਦੂਜੇ ਪਾਸੇ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਨੇ ਜਿਹੜੇ ਉਹਨਾਂ ਨੂੰ ਮਦਦ ਲਈ ਅੱਗੇ ਆਉਣ ਦਾ ਸੱਦਾ ਮੁੱਖ ਮੰਤਰੀ ਨੇ ਦਿੱਤਾ ਹੈ। ਹਾਲਾਂਕਿ ਇਸ ਸੱਦੇ ਤੋਂ ਪਹਿਲਾਂ ਹੀ ਲੋਕ ਮਦਦ ਦੇ ਲਈ ਅੱਗੇ ਆ ਗਏ ਨੇ। ਪੰਜਾਬ ਦੇ ਹਰ ਤਬਕਿਆਂ ਦੇ ਲੋਕ ਅਤੇ ਆਲੇ ਦੁਆਲੇ ਦੀਆਂ ਸਟੇਟਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਮਦਦ ਲਈ ਅੱਗੇ ਆਏ ਨੇ। ਸਿੱਖ ਭਾਈਚਾਰਾ ਤੁਸੀਂ ਜਾਣਦੇ ਹੋ ਕਿ ਵੱਡੇ ਪੱਧਰ ਤੇ ਮਦਦ ਲਈ ਅੱਗੇ ਆਇਆ ਏ।
ਹੂੰ
ਤਾਂ ਸੀਐਮ bhagwant mann ਨੇ ਕਿਹਾ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਆਇਆ ਇੱਕ ਇੱਕ ਪੈਸਾ ਹੈ ਜਿਹੜਾ ਉਹ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਨਾਲ ਪੁਨਰਵਾਸ ਤੇ ਨਿਰਮਾਣ ਕਾਰਜਾਂ ਉੱਤੇ ਖਰਚ ਕੀਤਾ ਜਾਵੇਗਾ। ਮੁੱਖ ਮੰਤਰੀ ਨੇ ਦਾਅਵਾ ਕੀਤਾ ਹੈ ਕਿ ਮੁੱਢਲੇ ਅਨੁਮਾਨਾਂ ਅਨੁਸਾਰ ਹੜ੍ਹਾਂ ਕਾਰਨ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ ਹੈ ਅਤੇ ਪੰਜਾਬੀ ਕਦੇ ਵੀ ਸੰਕਟ ਸਾਹਮਣੇ ਨਹੀਂ ਝੁਕੇ।
ਹੂੰ
ਆਪਣੀਆਂ ਗੱਲਾਂ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ।
ਤਾਂ ਬਲਵਿੰਦਰ, ਤੁਸੀਂ ਗੱਲ ਕਰੀ ਆ ਕਿ ਤਕਰੀਬਨ ਤੇਰਾਂ ਹਜ਼ਾਰ ਅੱਠ ਸੌ ਕਰੋੜ ਦਾ ਨੁਕਸਾਨ ਮੋਟੇ-ਮੋਟੇ ਤੌਰ ਤੇ ਹੋਇਆ, ਕੇਂਦਰ ਸਰਕਾਰ ਨੇ ਤਾਂ ਸਿਰਫ ਸੋਲਾਂ ਸੌ ਕਰੋੜ ਦਿੱਤਾ, ਇਹ ਕਿਵੇਂ ਭਰਪਾਈ ਹੋਊ ਫਿਰ?
ਜੀ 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 ਤਾਂ ਇਹ ਵੀ ਵੱਡੀ ਗੱਲ ਹੈ। ਹਾਲਾਂਕਿ ਅੱਜ ਵੀ ਪੈਸੇ ਨੇ ਜਿਹੜੇ ਉਹ ਐਸ ਡੀ ਆਰ ਐਫ ਦੇ ਜਾਰੀ ਕੇਂਦਰ ਸਰਕਾਰ ਨੇ ਪੰਜਾਬ ਲਈ ਕੀਤੇ ਨੇ, ਲੇਕਿਨ ਨੁਕਸਾਨ ਬਹੁਤ ਵੱਡਾ ਹੈ। ਹਾਲਾਂਕਿ ਜਿਵੇਂ ਆਪਾਂ ਪਹਿਲਾਂ ਦੇਖਦੇ ਹਾਂ ਕਿ ਸਰਕਾਰ ਮੁਆਵਜ਼ਾ ਦਿੰਦੀ ਹੈ, ਲੇਕਿਨ ਮੁਆਵਜ਼ਾ ਕਦੇ ਉਨਾ ਨਹੀਂ ਹੁੰਦਾ ਜਿੰਨਾ ਤੁਹਾਡਾ ਨੁਕਸਾਨ ਹੋਇਆ ਹੋਵੇ।
ਹੂੰ
ਸਰਕਾਰ ਇੱਕ ਮਾਪਦੰਡ ਤੈਅ ਕਰਦੀ ਆ, ਉਸ ਦੇ ਹਿਸਾਬ ਨਾਲ ਮੁਆਵਜ਼ਾ ਜਿਹੜਾ ਉਹ ਜਾਰੀ ਕੀਤਾ ਜਾਂਦਾ ਹੈ। ਤਾਂ ਉਸ ਗੱਲ 'ਤੇ ਵੀ ਆਪਾਂ ਆਵਾਂਗੇ।
ਪਰ ਗੱਲ ਇਹ ਵੀ ਹੈ ਬਲਵਿੰਦਰ, ਤੁਸੀਂ ਕਿਹਾ ਕਿ ਸਰਕਾਰ ਇੱਕ ਲਿਮਟਿਡ ਜਿਹਾ ਮਾਪਦੰਡ ਤੈਅ ਕਰਕੇ ਮੁਆਵਜ਼ਾ ਦਿੰਦੀ ਹੈ, ਪਰ ਕੁਝ ਸਰਕਾਰੀ ਤੰਤਰ ਦੇ ਹੀ ਜਿਹੜੇ ਵਿਰੋਧੀ ਧਿਰ 'ਚ ਫਿਰ ਉਹ ਇਹ ਵੀ ਕਹਿ ਜਾਂਦੇ ਨੇ ਕਿ ਸਰਕਾਰ ਦੇ ਜਿਹੜੇ ਨੇੜੇ ਦੇ ਬੰਦੇ ਸੀ, ਮੰਤਰੀਆਂ ਦੇ ਬੰਦੇ ਸੀ, ਵਿਧਾਇਕਾਂ ਦੇ, ਉਹ ਮੁਆਵਜ਼ਾ ਲੈ ਕੇ ਜਿਹਦਾ ਨੁਕਸਾਨ ਹੋਇਆ ਸੀ ਉਹ ਲੋਕ ਦੇਖਦੇ ਹੀ ਰਹਿ ਜਾਂਦੇ ਨੇ ਕਿ ਉਮੀਦਾਂ ਵਾਲੀਆਂ ਅੱਖਾਂ ਅੱਡੀਆਂ ਹੀ ਰਹਿ ਜਾਂਦੀਆਂ ਨੇ।
ਜੀ, ਇਹ ਤਾਂ ਕਈ ਵਾਰ ਦੇਖਣ ਨੂੰ ਮਿਲਿਆ ਹੈ ਕਿ ਬਹੁਤ ਸਾਰੇ ਲੋਕ ਇਹ ਗਿਲਾ ਸ਼ਿਕਵਾ ਵੀ ਕਰਦੇ ਨੇ, ਸ਼ਿਕਾਇਤ ਵੀ ਕਰਦੇ ਨੇ, ਆਪਣੇ ਹਾਲਾਤ ਵੀ ਦੱਸਦੇ ਨੇ, ਕਿਉਂਕਿ ਬਹੁਤ ਵਾਰ ਹੁੰਦਾ ਹੈ ਕਿ ਬਹੁਤ ਸਾਰੇ ਲੋਕ ਮੁਆਵਜ਼ੇ ਤੋਂ ਵਾਂਝੇ ਰਹਿ ਜਾਂਦੇ ਨੇ। ਹਾਲਾਂਕਿ ਜੇ ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਨੇ ਜਿਹੜੇ ਅੰਕੜੇ ਪੇਸ਼ ਕੀਤੇ ਨੇ ਉਹਨਾਂ ਅਨੁਸਾਰ ਤੇਈ ਸੌ ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਨੇ, ਪੰਜ ਲੱਖ ਏਕੜ ਫਸਲ ਆ ਜਿਹੜੀ ਉਹ ਤਬਾਹ ਹੋਈ ਹੈ ਤੇ ਵੀਹ ਲੱਖ ਲੋਕ ਪ੍ਰਭਾਵਿਤ ਹੋਏ ਨੇ, ਛਪੰਜਾ ਲੋਕਾਂ ਦੀ ਜਾਨ ਚਲੇ ਗਈ ਹੈ ਅਤੇ ਸੱਤ ਲੱਖ ਲੋਕ ਨੇ ਜਿਹੜੇ ਉਹ ਹੜ੍ਹਾਂ ਦੌਰਾਨ ਬੇਘਰ ਹੋ ਜਾਂਦੇ ਨੇ। ਤਾਂ ਹੜ੍ਹਾਂ ਕਰਕੇ ਤੁਸੀਂ ਦੇਖਿਆ ਹੈ ਕਿ ਕਿਸ ਪ੍ਰਕਾਰ ਮਕਾਨਾਂ ਦਾ ਵੀ ਨੁਕਸਾਨ ਹੋਇਆ ਏ।
ਹੂੰ
ਬਹੁਤ ਵੱਡੇ ਹੜ੍ਹ ਇਸ ਨੂੰ ਕਹਿ ਸਕਦੇ ਹਾਂ, ਅਠਾਸੀ ਦੇ ਰਿਕਾਰਡ ਨੇ ਜਿਹੜੇ ਉਹ ਵੀ ਟੁੱਟੇ ਨੇ।
ਹੂੰ
ਹਾਲਾਂਕਿ ਇਸ ਦੌਰਾਨ ਬੱਤੀ ਸੌ ਸਕੂਲਾਂ ਅਤੇ ਉੱਨੀ ਕਾਲਜਾਂ ਦਾ ਵੀ ਨੁਕਸਾਨ ਹੋਇਆ ਹੈ। ਮੁੱਖ ਮੰਤਰੀ ਅਨੁਸਾਰ ਉਹ ਬਰਬਾਦ ਹੋ ਗਏ ਨੇ।
ਹੂੰ
ਚੌਦਾਂ ਸੌ ਕਲੀਨਿਕ ਤੇ ਹਸਪਤਾਲ ਖੰਡਰ ਬਣ ਗਏ ਨੇ ਅਤੇ ਪਚਾਸੀ ਸੌ ਕਿਲੋਮੀਟਰ ਦੇ ਕਰੀਬ ਸੜਕਾਂ ਨੇ ਜਿਹੜੀਆਂ ਉਹ ਨੁਕਸਾਨੀਆਂ ਗਈਆਂ ਨੇ। ਪੱਚੀ
ਤਾਂ ਬਿਲਕੁਲ ਬਲਵਿੰਦਰ, ਇੱਥੇ ਇੱਕ ਮੇਰਾ ਸਵਾਲ ਆ ਤੁਹਾਡੇ ਨਾਲ ਕਿ ਜਿਹੜੀਆਂ ਪਚਾਸੀ ਸੌ ਕਿਲੋਮੀਟਰ ਦੇ ਕਰੀਬ ਸੜਕਾਂ ਨੇ ਉਹ ਪ੍ਰਭਾਵਿਤ ਹੋ ਗਈਆਂ ਨੇ, ਜਿਹੜੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਕਲੀਨਿਕ ਵੀ ਹੋਣਗੇ ਉਹ ਪ੍ਰਭਾਵਿਤ ਹੋ ਗਏ ਨੇ, ਆਰਟੀਐਫ ਦਾ ਪੈਸਾ ਤਾਂ ਪਹਿਲਾਂ ਹੀ ਕਹਿੰਦੇ ਨੇ ਕਿ ਸਾਨੂੰ ਕੇਂਦਰ ਨਹੀਂ ਦੇ ਰਿਹਾ, ਤੇ ਫਿਰ ਉਹ ਸੜਕਾਂ ਪੰਜਾਬ 'ਚ ਤਾਂ ਬਹੁਤ ਵੱਡੇ ਪੱਧਰ ਤੇ ਇਹਨਾਂ ਹੜ੍ਹਾਂ ਤੋਂ ਪਹਿਲਾਂ ਵੀ ਮਸਲਾ ਚੱਲ ਰਿਹਾ ਸੀ ਕਿ ਸੜਕਾਂ ਨਹੀਂ ਬਣ ਰਿਹਾ।
ਜੀ ਜੀ ਜੀ
ਜਦੋਂ ਆਪ ਵਿਧਾਇਕਾਂ ਨੂੰ ਸਵਾਲ ਆਉਂਦੇ ਨੇ, ਕਹਿੰਦੇ ਕਿ ਸਾਡਾ ਆਰਡੀਐਫ ਦਾ ਪੈਸਾ ਕੇਂਦਰ ਜਾਰੀ ਨਹੀਂ ਕਰਦਾ, ਤੇ ਫਿਰ ਹੁਣ ਉਹਨਾਂ ਦਾ ਪ੍ਰਬੰਧ ਕਿਵੇਂ ਹੋਊਗਾ?
ਤਾਂ ਤੁਸੀਂ ਦੇਖੋ ਕਿ ਪੰਜਾਬ ਦੇ ਉਹ ਇਲਾਕੇ ਜਿਨ੍ਹਾਂ ਵਿੱਚ ਹੜ੍ਹ ਨਹੀਂ ਸੀ ਆਇਆ, ਉੱਥੇ ਵੀ ਸੜਕਾਂ ਦੀ ਹਾਲਤ ਬਦ ਤੋਂ ਬਦਤਰ ਆ।
ਹੂੰ
ਨੈਸ਼ਨਲ ਹਾਈਵੇ ਤੱਕ ਤੇ ਬੁਰਾ ਹਾਲ ਆ ਜਿਹੜਾ ਹੋ ਗਿਆ। ਇਹ ਨਿੱਤ ਹਾਦਸੇ ਇਹਨਾਂ ਸੜਕਾਂ ਤੇ ਹੁੰਦੇ ਨੇ ਅਤੇ ਜਾਨਾਂ ਨੇ ਲੇ ਜਿਹੜੇ ਲੋਕ ਉਹ ਬਿਨਾਂ ਕਿਸੇ ਕਸੂਰ ਤੋਂ ਗਵਾ ਰਹੇ ਨੇ, ਕਿਉਂਕਿ ਅਚਾਨਕ ਹੀ ਕੋਈ ਹਾਦਸਾ ਹੋ ਜਾਂਦਾ ਏ। ਤਾਂ ਵੱਡੇ ਪੱਧਰ 'ਤੇ ਸਾਡੇ ਸਿਸਟਮ ਦੇ ਵਿੱਚ ਵੀ ਖਾਮੀਆਂ ਨੇ।
ਹੂੰ
ਦੂਜੇ ਪਾਸੇ ਅਗਰ ਆਪਾਂ ਹੜ੍ਹਾਂ ਦੇ ਨੁਕਸਾਨ ਦੀ ਗੱਲ ਕਰੀਏ ਤਾਂ ਜਿਹੜਾ ਮੁਆਵਜ਼ਾ ਸਰਕਾਰ ਨੇ ਦੇਣਾ ਏ, ਮਕਾਨਾਂ ਦਾ ਜਿਹੜਾ ਨੁਕਸਾਨ ਹੋਣਾ ਹੈ, ਉਸ ਨੂੰ ਲੈ ਲੈ ਕੇ ਜਿਹੜੀ ਅਮਾਊਂਟ ਜਾਰੀ ਕੀਤੀ ਗਈ ਹੈ ਜਾਂ ਫਿਰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦੇਣ ਦੀ ਗੱਲ ਕਰੀ ਗਈ ਹੈ, ਤਾਂ ਇਹ ਬਹੁਤ ਘੱਟ ਹੈ, ਕਿਉਂਕਿ ਜੇ ਕੋਈ ਕਿਸਾਨ ਜ਼ਮੀਨ ਠੇਕੇ 'ਤੇ ਲੈਂਦਾ ਹੈ ਤਾਂ ਘੱਟੋ ਘੱਟ ਸੱਠ ਕੁ ਹਜ਼ਾਰ ਰੁਪਏ ਆਪਾਂ ਮੰਨ ਸਕਦੇ ਹਾਂ ਕਿ ਠੇਕਾ ਪੰਜਾਬ ਦੇ ਵਿੱਚ ਚੱਲਦਾ ਹੈ, ਤਾਂ ਉਸ ਦਾ ਅੱਧ ਕੱਢ ਲਓ, ਤੀਹ ਹਜ਼ਾਰ ਤਾਂ ਠੇਕਾ ਹੋ ਗਿਆ ਅਤੇ ਦਸ ਤੋਂ ਪੰਦਰਾਂ ਹਜ਼ਾਰ ਆਮ ਤੌਰ 'ਤੇ ਖਰਚਾ ਬਿਜਾਈ 'ਚ ਆ ਜਾਂਦਾ ਹੈ।
ਹੂੰ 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 ਬਿਲਕੁਲ,
ਫਿਰ ਅੱਗੇ ਰੇਹ ਸਪਰੇ ਦਾ ਖਰਚਾ ਦੋ ਤਿੰਨ ਹਜ਼ਾਰ ਦਾ ਹੋਰ।
ਕਿਉਂਕਿ ਫਸਲ ਇਸ ਵਕਤ ਬਿਲਕੁਲ ਪੱਕਣ ਤੇ ਆ ਚੁੱਕੀ ਸੀ ਨਾ।
ਜੀ ਜੀ ਮਤਲਬ ਕਿ ਕਿਸਾਨ ਤਾਂ ਹਰ ਰੋਜ਼ ਹੀ ਪੈਸੇ ਲਾਉਂਦਾ ਏ, ਕਦੇ ਰੇਹ ਕਰ ਪਾ ਦਿੱਤਾ, ਕਦੇ ਸਪਰੇਅ ਕਰ ਦਿੱਤੀ, ਕਦੇ ਕਿਸੇ ਹੋਰ ਗੱਲ ਦਾ ਖਰਚਾ।
ਹੂੰ ਹੂੰ
ਦੂਜੇ ਪੱਧਰ 'ਤੇ ਤੁਸੀਂ ਦੇਖੋ ਕਿ ਬੋਰ ਕਿੰਨੇ ਖਰਾਬ ਹੋਏ ਨੇ, ਅਣਗਿਣਤ ਬੋਰ ਘਰਾਂ ਦੇ ਤੇ।
ਬਿਲਕੁਲ। ਤਾਂ ਸਵਾਲ ਤਾਂ ਬਲਵਿੰਦਰ ਇਹ ਵੀ ਹੈ ਕਿ ਜਿਸ ਤਰੀਕੇ ਤੁਸੀਂ ਗੱਲ ਕਰੀ ਕਿ ਜਿਹਦੀਆਂ ਖੁਦ ਦੀਆਂ ਚਲੋ ਮਲਕੀਅਤ ਵਾਲੀਆਂ ਜ਼ਮੀਨਾਂ ਸੀ, ਖੁਦ ਵੀ ਖੇਤੀ ਕਰਦੇ ਸੀ, ਕਿ ਦੇਖੋ ਦਸ ਪੰਦਰਾਂ ਹਜ਼ਾਰ ਦਾ ਖਰਚਾ ਵੀ ਆਇਆ, ਵੀਹ ਹਜ਼ਾਰ ਮੁਆਵਜ਼ਾ ਬਣਨਾ, ਤੇ ਜਿੱਥੇ ਪੰਜ ਪੰਜ ਫੁੱਟ ਰੇਤਾ ਚੜ ਗਿਆ, ਉਹ ਪੰਜ ਪੰਜ ਫੁੱਟ ਰੇਤਾ ਕੀ ਪੰਦਰਾਂ ਵੀਹ ਹਜ਼ਾਰ ਦੇ ਵਿੱਚ ਕਵਰ ਹੋ ਜੂ?
ਜੀ
ਕੀ ਕਣਕ ਦੀ ਫਸਲ ਦੀ ਬਿਜਾਈ ਹੋ ਜੂ? ਕਿਸ ਤਰੀਕੇ ਚੱਲੂਗੇ ਫਿਰ?
ਜੀ ਜੀ ਇਹ ਵੀ ਗੱਲ ਹੈ। ਹਲੇ ਜੇ ਆਪਾਂ ਗੱਲ ਕਰੀਏ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ ਹੈ, ਗੰਨੇ ਦੀਆਂ ਫਸਲਾਂ ਵੀ ਤਬਾਹ ਹੋਈਆਂ ਨੇ, ਹੋਰ ਵੀ।
ਹਾਂ, ਗੰਨੇ ਦੀ ਤਾਂ ਫਸਲ ਹੈ ਬਲਵਿੰਦਰ ਪੂਰੇ ਸਾਲ ਦੀ ਹੁੰਦੀ ਆ।
ਜੀ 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 ਪਸ਼ੂਆਂ ਦਾ ਚਾਰਾ ਜਿਸ ਦਾ ਕੋਈ ਮੁਆਵਜ਼ੇ ਦੀ ਕਦੇ ਗੱਲ ਵੀ ਨਹੀਂ ਹੁੰਦੀ, ਉਹ ਵੀ ਬਿਲਕੁਲ ਬਰਬਾਦ ਹੋ ਗਿਆ ਹੈ। ਦੂਜੇ ਪਾਸੇ ਤੁਸੀਂ ਦੇਖੋ ਕਿ ਮੱਝਾਂ ਦਾ, ਬੱਕਰੀਆਂ ਦਾ ਮੁਆਵਜ਼ਾ ਦੇਣ ਦੀ ਗੱਲ ਆਖੀ ਜਾ ਰਹੀ ਹੈ ਉਹਨਾਂ ਜੀ ਜੀ ਮੁਰਗੀਆਂ ਵਾਸਤੇ ਹਜੇ ਜਾਣਕਾਰੀ ਹੈ ਜਿਹੜੀ ਉਹ ਨਹੀਂ ਆਈ ਕਿ ਕਿੰਨਾ ਕੁ ਮੁਆਵਜ਼ਾ ਦੇਣਾ ਹੈ।
ਮੁਰਗੀਆਂ ਦਾ ਵੀ ਪਿਛਲੇ ਸਾਲ ਕਿਹਾ ਗਿਆ ਸੀ,
ਮੁਰਗੀਆਂ ਦਾ, ਮੁਰਗੀ ਫਾਰਮ ਤਬਾਹ ਹੋਏ ਨੇ। ਇਸ ਦੇ ਨਾਲ ਜਿਹੜੇ ਲੋਕ ਮਧੂਮੱਖੀ ਪਾਲਣ ਦਾ ਕਿੱਤਾ ਕਰਦੇ ਸੀ, ਉਹ ਲੋਕ ਬਹੁਤ ਵੱਡੇ ਪੱਧਰ 'ਤੇ ਪ੍ਰਭਾਵਿਤ ਹੋਏ ਨੇ। ਲੋਕਾਂ ਦੀਆਂ ਮੱਖੀਆਂ ਨੇ ਜਿਹੜੀਆਂ ਉਹ ਮਰ ਗਈਆਂ ਨੇ। ਹੋਰ ਜੀ ਜੀ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਖੇਤੀ ਨਾਲ ਜੁੜੇ ਸਹਾਇਕ ਧੰਦੇ ਨੇ, ਉਹਨਾਂ ਦਾ ਵੀ ਵੱਡਾ ਨੁਕਸਾਨ ਹੋਇਆ ਹੈ।
ਡੱਬਿਆਂ ਦੇ ਡੱਬੇ ਰੁੜ ਗਏ ਹੋਣੇ ਨੇ।
ਦੂਜੇ ਪਾਸੇ ਹੋਰ ਤੁਸੀਂ ਦੇਖੋ, ਕੋਈ ਗਰੀਬ ਸੀਗਾ, ਕਿਸੇ ਦੀ ਕਰਿਆਨੇ ਦੀ ਦੁਕਾਨ ਸੀ, ਕਿਸੇ ਦਾ ਕੁਝ ਸੀ, ਕਿਉਂਕਿ ਜਿਹੜੇ ਤੁਸੀਂ ਦੇਖੇ ਨੇ ਕਿ ਪਿੰਡਾਂ ਵਿੱਚ ਛੋਟੀਆਂ ਛੋਟੀਆਂ ਦੁਕਾਨਾਂ ਹੁੰਦੀਆਂ ਨੇ, ਉੱਥੇ ਵੀਹ ਪੱਚੀ ਹਜ਼ਾਰ ਦਾ ਸਮਾਨ ਮਸਾਂ ਪਾਇਆ ਹੁੰਦਾ ਏ, ਕਿਉਂਕਿ ਗਰੀਬ ਜਿਹੇ ਪਰਿਵਾਰ ਹੁੰਦੇ ਨੇ, ਉਸ ਦੁਕਾਨ ਦੇ ਨਾਲ ਉਹ ਆਪਣਾ ਰੋਟੀ ਪਾਣੀ ਦਾ ਖਰਚਾ ਤੋਰਦੇ ਨੇ।
ਹੂੰ
ਤਾਂ ਉਹਨਾਂ ਦੀਆਂ ਦੁਕਾਨਾਂ ਦੀ ਬਿਲਡਿੰਗ ਆ ਜਿਹੜੀ ਉਹ ਵੀ ਢਹਿ ਢੇਰੀ ਹੋ ਗਈਆਂ ਨੇ।
ਬਿਲਕੁਲ।
ਲੋਕਾਂ ਦੀਆਂ ਸਮਾਨ ਤਾਂ ਚਲੋ ਬਰਬਾਦ ਹੋਣਾ ਹੀ ਆ, ਤਾਂ ਉਹ ਹੁਣ ਸਸੋ ਪੰਜ ਨੇ।
ਹੂੰ ਉਹਨਾਂ ਦਾ ਮੁੜ ਵਸੇਵਾ, ਸਵਾਲ ਤਾਂ ਬਲਵਿੰਦਰ ਇਹ ਆ ਕਿ ਉਹਨਾਂ ਦਾ ਮੁੜ ਵਸੇਵਾ ਕਿਵੇਂ ਹੋਵੇਗਾ?
ਜੀ
ਸਰਕਾਰ ਨੇ ਮਿਸ਼ਨ ਚੜ੍ਹਦੀ ਕਲਾ ਚਲਾਇਆ, ਪੰਜਾਬ ਦੇ ਜਿਹੜੇ ਸਿੰਗਰ ਨੇ, ਜਿੰਨੇ ਵੀ ਸਮਾਜ ਸੇਵੀ ਨੇ ਅਪੀਲ ਕੀਤੀ ਕਿ ਇਸ ਦੇ ਵਿੱਚ ਜਿਹੜਾ ਪੈਸੇ ਪਾਏ ਜਾਣ, ਤੁਹਾਡਾ ਇੱਕ ਰੁਪਈਆ ਸਵਾ ਰੁਪਈਆ ਕਰਕੇ ਲਗਾਇਆ ਜਾਊਗਾ।
ਜੀ ਜੀ।
ਤੇ ਕੁਝ ਦਿਨ ਪਹਿਲਾਂ ਜਦੋਂ ਸੀਐਮ ਭਗਵੰਤ ਮਾਨ ਸਿਹਤਯਾਬ ਹੋ ਕੇ ਮੁੜ ਤੋਂ ਮੀਟਿੰਗ ਕਰਦੇ ਨੇ, ਉਸ ਮੀਟਿੰਗ ਦੇ ਵਿੱਚ ਬਾਹਰ ਆ ਕੇ ਕਹਿੰਦੇ ਨੇ ਕਿ ਦੀਵਾਲੀ ਤੱਕ ਸਾਰਿਆਂ ਨੂੰ ਜਿਹੜੇ ਚੈੱਕ ਨੇ ਉਹ ਦਿੱਤੇ ਜਾਣਗੇ। ਤਾਂ ਤੁਸੀਂ ਦੇਖੋ ਕਿ ਅੱਜ ਤੋਂ ਤਕਰੀਬਨ ਦੀਵਾਲੀ ਤੱਕ ਇਹ ਤਕਰੀਬਨ ਤਕਰੀਬਨ ਇੱਕ ਮਹੀਨਾ, ਬਲਵਿੰਦਰ, ਇੱਕ ਮਹੀਨੇ ਦੇ ਵਿੱਚ, ਮੇਰਾ ਸਵਾਲ ਪੂਰਾ ਲੈਣ ਦਿਓ ਕਿ ਇੱਕ ਮਹੀਨੇ ਦੇ ਵਿੱਚ ਕਿੰਨੇ ਕੁ ਪੈਸੇ ਇਸ ਮਿਸ਼ਨ ਚੜ੍ਹਦੀ ਕਲਾ ਚ ਆਣਗੇ, ਕਿਸ ਤਰੀਕੇ ਫਿਰ ਸਪੈਸ਼ਲ ਗਦਾਵਰੀਆਂ ਹੋਣਗੇ, ਕਿੰਨੇ ਕੁ ਚੈੱਕ ਆ ਜਾਣਗੇ?
ਤਾਂ ਗੱਲ ਇਹ ਵੀ ਆ ਕਿ ਜੀ
ਸਵਾਲ ਤਾਂ ਇਹ ਹੈ ਨਾ ਕਿ ਇੱਕ ਮਹੀਨੇ ਦੇ ਵਿੱਚ ਆਪਾਂ ਨੂੰ ਪਤਾ ਪੰਜਾਬ ਦੇ ਵਿੱਚ ਆਪਾਂ ਵਸਨੀਕ ਹਾਂ, ਸਾਰੀਆਂ ਸਰਕਾਰਾਂ ਦੇਖ ਲਈਆਂ ਕਿ ਸਰਕਾਰੀ ਤੰਤਰ ਕਿਸ ਤਰੀਕੇ ਕੰਮ ਕਰਦਾ।
ਜੀ ਤਾਂ ਦੀਵਾਲੀ ਵਿੱਚ ਲਗਭਗ ਇੱਕ ਮਹੀਨਾ ਹੀ ਬਾਕੀ ਬਚਿਆ ਏ, ਤਾਂ ਤੁਸੀਂ ਦੇਖੋ ਕਿ ਗਿਰਦਾਵਰੀਆਂ ਕਰਨ ਨੂੰ ਕਿੰਨਾ ਟਾਈਮ ਲੱਗੇਗਾ।
ਬਿਲਕੁਲ।
ਜ਼ਮੀਨਾਂ ਦੀ ਨਿਸ਼ਾਨਦੇਹੀ ਨਹੀਂ ਹੋ ਰਹੀ ਜਿੱਥੇ ਤੁਸੀਂ।
ਤੇ ਇੱਕ ਮੇਰਾ ਸਵਾਲ ਇਹ ਹੈ ਬਲਵਿੰਦਰ, ਗਦਾਵਰੀ ਤਾਂ ਤਾਂ ਹੋਊ ਨਾ ਜਿੱਥੇ ਪੰਜ ਫੁੱਟ ਰੇਤਾ ਚੜ ਗਿਆ, ਤਾਂ ਇਹੀ ਪਤਾ ਲੱਗਣਾ ਕਿ ਨਿਸ਼ਾਨਦੇਹੀ ਕਿੱਥੇ ਆ, ਕਿਹਦੀ ਜ਼ਮੀਨ ਕਿੱਥੇ ਆ।
ਜੀ, ਇਹ ਵੀ ਚੀਜ਼ ਦਾ ਵੱਡਾ ਚੈਲੰਜ ਆ। ਦੂਜੇ ਪਾਸੇ ਤੁਸੀਂ ਦੇਖੋ, ਇਕੱਲਾ ਕਿਸਾਨ ਹੀ ਨਹੀਂ, ਕਿਸਾਨ ਦੇ ਕਿਸਾਨੀ ਦੇ ਨਾਲ ਸਹਾਇਕ ਧੰਦੇ ਕਰਨ ਵਾਲੇ ਪ੍ਰਭਾਵਿਤ ਹੋਏ ਨੇ।
ਹੂੰ
ਲੋਕਾਂ ਦੀਆਂ ਕਾਰਾਂ, ਮੋਟਰਸਾਈਕਲ, ਟਰੈਕਟਰ, ਕੰਬਾਈਨਾਂ ਨੇ ਜਿਹੜੀਆਂ ਉਹ ਹੜ੍ਹ ਦੇ ਪਾਣੀ ਵਿੱਚ ਡੁੱਬੀਆਂ ਨੇ।
ਹੂੰ
ਤਾਂ ਤੁਸੀਂ ਦੇਖੋ ਦੂਜੇ ਪਾਸੇ ਬੋਰ ਖਰਾਬ ਹੋਏ ਨੇ, ਲੱਖਾਂ ਰੁਪਏ ਲੱਗ ਜਾਂਦੇ ਨੇ ਇੱਕ ਬੋਰ ਕਰਵਾਉਣ ਦੇ ਉੱਤੇ।
ਹੂੰ
ਮਕਾਨਾਂ ਦਾ ਨੁਕਸਾਨ ਹੋਇਆ। ਤੁਸੀਂ ਦੇਖੋ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਤਰਪਾਲਾਂ ਥੱਲੇ ਟਾਈਮ ਕੱਢ ਰਹੇ ਨੇ।
ਬਿਲਕੁਲ।
ਇੱਕ ਠੀਕ ਠਾਕ ਜਿਹੇ ਘਰ ਦੇ ਵਿੱਚ ਜਿਹੜੇ ਸਮਾਂ ਬਿਤਾਉਂਦੇ ਸੀ, ਉਹ ਗੱਲ ਅਲੱਗ ਆ। ਤਾਂ ਕਿਸੇ ਨੇ ਦੋ ਸਾਲ ਪਹਿਲਾਂ ਘਰ ਬਣਾਇਆ ਸੀ, ਕਿਸੇ ਨੇ ਚਾਰ ਸਾਲ ਪਹਿਲਾਂ ਘਰ ਬਣਾਇਆ ਸੀ।
ਹੂੰ
ਇੱਕ ਇਨਸਾਨ ਦੀ ਜੀਵਨ ਭਰ ਦੀ ਪੂੰਜੀ ਲੱਗ ਜਾਂਦੀ ਆ ਘਰ ਬਣਾਉਣ ਦੇ ਵਿੱਚ, ਫਿਰ ਵੀ ਉਹ ਘਰ ਕੰਪਲੀਟ ਨਹੀਂ ਹੁੰਦਾ, ਹੈ ਨਾ।
ਬਿਲਕੁਲ। ਹੂੰ
ਅਤੇ ਇਹ ਵੀ ਚੀਜ਼ ਆ, ਇਹ ਇਕੱਲਾ ਆਪਾਂ ਕਹਿ ਲਈਏ ਜਿਹੜੇ ਕੁਛ ਕੁ ਕ੍ਰਾਈਟੇਰੀਆ ਸਰਕਾਰ ਨੇ ਰੱਖੇ ਨੇ ਕਿ ਫਲਾਣੀ ਫਲਾਣੀ ਚੀਜ਼ ਦਾ ਇੰਨਾ ਇੰਨਾ ਮੁਆਵਜ਼ਾ ਮਿਲੇਗਾ, ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਕਵਰ ਕਿਵੇਂ ਕਰਨਾ ਇਹ ਹੁਣ ਸਰਕਾਰ ਦੀ ਜ਼ਿੰਮੇਵਾਰੀ ਹੈ। ਦੋ ਹਜ਼ਾਰ ਤੇਈ ਦੇ ਜਿਹੜੇ ਹੜ੍ਹ ਆਏ ਸੀ, ਲੋਕ ਅੱਜ ਵੀ ਉਹਨਾਂ ਦਾ ਉਲਾਂਭਾ ਦਿੰਦੇ ਨੇ ਕਿ ਸਾਨੂੰ ਸਰਕਾਰ ਨੇ ਕੁਝ ਵੀ ਨਹੀਂ ਦਿੱਤਾ, ਸਾਡਾ ਵੱਡਾ ਨੁਕਸਾਨ ਹੋਇਆ ਸੀ।
ਹੂੰ ਹੂੰ ਤਾਂ ਸਵਾਲ ਤਾਂ ਬਲਵਿੰਦਰ ਇਹ ਵੀ ਹੈ ਕਿ ਲੋਕ ਤਾਂ ਹਲੇ ਤੱਕ ਇਹ ਵੀ ਮੰਗਾਂ ਕਰੀ ਜਾਂਦੇ ਨੇ ਮਾਲਵਾ ਬੈਲਟ ਕਿ ਸਾਨੂੰ ਜਿਹੜਾ ਨਰਮੇ ਨਰਮੇ ਦੀ ਜਿਹੜਾ ਗੁਲਾਬੀ ਸੁੰਡੀ ਨਾਲ ਨੁਕਸਾਨ ਹੋਇਆ ਉਹ ਮੁਆਵਜ਼ਾ ਹਾਲੇ ਤੱਕ ਨਹੀਂ ਮਿਲਿਆ, ਚਿੱਟੀ ਮੱਖੀ ਦਾ ਨੁਕਸਾਨ ਹੋਇਆ ਅਜੇ ਤੱਕ ਨਹੀਂ ਮਿਲਿਆ।
ਦੂਜੇ ਪਾਸੇ ਜੀ
ਉਹ ਤਾਂ ਬਹੁਤ ਤੁਸੀਂ ਦੇਖੋ ਕਿ ਲਿਮਟਿਡ ਜਿਹਾ ਏਰੀਆ ਸੀਗਾ ਉਹ ਨੁਕਸਾਨ ਦਾ ਕਿ ਸਰਕਾਰ ਆਸਾਨੀ ਨਾਲ ਦੇ ਸਕਦੀ ਸੀ, ਇੰਨੇ ਵੱਡੇ ਪੱਧਰ ਤੇ ਭਰਪਾਈ ਕਿਵੇਂ ਕਰੂ ਫਿਰ ਸਰਕਾਰ ਬਲਵਿੰਦਰ?
ਜੀ ਜੀ ਸਰਕਾਰ ਅੱਗੇ ਵੀ ਵੱਡੀ ਚੁਣੌਤੀ ਹੈ। ਹਾਲਾਂਕਿ ਜਿਹੜੇ ਪੰਜਾਬ ਦੇ ਫੰਡਾਂ ਵਿੱਚ ਪੈਸੇ ਦਾ ਜ਼ਿਕਰ ਹੁੰਦਾ ਏ, ਉਸ ਪੈਸੇ ਨੂੰ ਲੈ ਕੇ ਵੀ ਬੜੀਆਂ ਚਰਚਾਵਾਂ ਨੇ ਜਿਹੜੀਆਂ ਉਹ ਛਿੜੀਆਂ ਨੇ, ਤੇ ਕੀ ਪੈਸਾ ਹੈ, ਕੀ ਪੈਸਾ ਨਹੀਂ ਹੈ, ਇਸ ਗੱਲ ਨੂੰ ਲੈ ਕੇ ਵੀ ਵਾਦ ਵਿਵਾਦ ਹੁੰਦਾ ਹੈ। ਦੂਜੇ ਪਾਸੇ ਪੰਜਾਬ ਦੇ ਵਿੱਤ ਮੰਤਰੀ ਨੇ ਜਿਹੜੇ ਪ੍ਰੈਸ ਕਾਨਫਰੰਸ ਕਰਦੇ ਸੀ, ਉਹ ਕਹਿੰਦੇ ਨੇ ਕਿ ਪੈਸੇ ਹੈ ਪਰ ਅਸੀਂ ਉਸ ਦਾ ਕੁਝ ਕਰ ਨਹੀਂ ਸਕਦੇ ਕਿਉਂਕਿ ਸ਼ਰਤਾਂ ਹੀ ਨੇ ਜਿਹੜੀਆਂ ਉਹ ਇੰਨੀਆਂ ਲਗਾਈਆਂ ਗਈਆਂ ਨੇ।
ਹੂੰ ਬਿਲਕੁਲ।
ਤਾਂ ਇੱਥੇ ਐਲਾਨ ਕਰਨ ਦੇ ਨਾਲ ਕੁਝ ਨਹੀਂ ਹੁੰਦਾ, ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਜਿੰਨਾ ਮਰਜ਼ੀ ਐਲਾਨ ਕਰੀ ਜਾਣ, ਲੇਕਿਨ ਗੱਲ ਇਹ ਆ ਕਿ ਗਰਾਊਂਡ 'ਤੇ ਕੀ ਹੋ ਰਿਹਾ ਹੈ ਲੋਕਾਂ।
ਹੂੰ ਤਾਂ ਹੂੰ ਸਵਾਲ ਬਲਵਿੰਦਰ ਇੱਕ ਇਹ ਵੀ ਹੈ ਨਾ ਕਿ ਜਿਹੜੇ ਬੀਜੇਪੀ ਦੇ ਲੀਡਰ ਨੇ, ਉਹ ਕਹਿੰਦੇ ਕਿ ਪ੍ਰਧਾਨ ਮੰਤਰੀ ਸਿਰਫ ਇੱਕ ਹਲੇ ਤਾਂ ਟੋਕਨ ਦੇ ਕੇ ਗਏ ਨੇ, ਅੱਗੇ ਹੋਰ ਵੀ ਪੈਸੇ ਦੇਣਗੇ। ਤਾਂ ਲੋੜ ਹੁਣ ਟੋਕਨ ਦੀ ਨਹੀਂ ਹੈ, ਲੋੜ ਤਾਂ ਉੱਥੇ ਪੈਸਿਆਂ ਦੀ ਹੈ। ਜਿਹੜੇ ਲੋਕ ਘਰਾਂ ਤੋਂ ਬੇਘਰ ਹੋਏ ਬੈਠੇ ਨੇ, ਉਹ ਕੀ ਟੋਕਨਾਂ ਨੂੰ ਦੇਖੀ ਜਾਣਾ ਕਿ ਹੁਣ ਇੱਕ ਟੋਕਨ ਅਗਲੇ ਮਹੀਨੇ ਆਵੇਗਾ, ਅਗਲੇ ਮਹੀਨੇ ਫਿਰ ਟੋਕਨ ਆਵੇਗਾ?
ਜੀ ਜੀ ਜੀ
ਹਾਲਾਤ ਤਾਂ ਉੱਥੇ ਇਹ ਲੋੜ ਆ ਕਿ ਉਹਨਾਂ ਦਾ ਮੁੜ ਵਸੇਵਾ ਕਿਵੇਂ ਹੋਵੇਗਾ, ਜਿਹੜੇ ਘਰਾਂ ਦੇ ਲੈਂਟਰ ਡਿੱਗ ਗਏ, ਬਾਲੇ ਡਿੱਗ ਗਏ, ਘਰਾਂ ਦੀਆਂ ਛੱਤਾਂ ਕਿਵੇਂ ਪਾਉਣੀਆਂ ਨੇ।
ਤਾਂ ਜੀ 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 ਤਾਂ ਸੁਖਮਨ, ਹਾਲਾਂਕਿ ਆਪਾਂ ਫੀਲਡ ਦੀ ਗੱਲ ਕਰੀਏ ਤਾਂ ਡਿਪਟੀ ਕਮਿਸ਼ਨਰਾਂ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਦੇ ਨਿਰਦੇਸ਼ ਮੁੱਖ ਮੰਤਰੀ ਭਗਵੰਤ ਮਾਨ ਨੇ ਵੀਡੀਓ ਕਾਨਫਰੰਸਿੰਗ ਕਰਕੇ ਬੀਤੇ ਦਿਨ ਦਿੱਤੇ ਨੇ। ਮੀਟਿੰਗ ਉਹਨਾਂ ਵੱਲੋਂ ਕੀਤੀ ਗਈ ਹੈ ਅਤੇ ਕਿਹਾ ਹੈ ਕਿ ਰਾਹਤ ਕਾਰਜ ਨੇ ਜਿਹੜੇ ਉਹਨਾਂ ਦਾ ਜਾਇਜ਼ਾ ਮੁੱਖ ਮੰਤਰੀ ਵੱਲੋਂ ਲਿਆ ਗਿਆ ਹੈ ਅਤੇ ਹਰ ਰੋਜ਼ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਦੇ ਹੁਕਮ ਨੇ ਜਿਹੜੇ ਉਹ ਦਿੱਤੇ ਗਏ ਨੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਹੂੰ
ਹਾਲਾਂਕਿ ਦੌਰੇ ਸਭ ਨੇ ਕੀਤੇ ਨੇ, ਮੁੱਖ ਮੰਤਰੀ ਨੇ ਵੀ ਕੀਤੇ ਨੇ, ਵਿਰੋਧੀ ਪਾਰਟੀ ਦੇ ਲੀਡਰ ਨੇ ਜਿਹੜੇ ਉਹਨਾਂ ਨੇ ਵੀ ਦੌਰੇ ਕੀਤੇ ਨੇ, ਲੇਕਿਨ ਲੋਕਾਂ ਨੂੰ ਕੌਣ ਕੀ ਦੇ ਰਿਹਾ ਹੈ ਇਹ ਗੱਲ ਵੀ ਬੜਾ ਮੈਟਰ ਕਰਦੀ ਹੈ।
ਹੂੰ ਬਿਲਕੁਲ। ਹੂੰ ਹੂੰ
ਦੂਜੇ ਪਾਸੇ ਜੇ ਆਪਾਂ ਕਹੀਏ ਕਿ ਸਰਕਾਰ ਹੋਰ ਵੀ ਬਹੁਤ ਕੁਝ ਕਰ ਸਕਦੀ ਆ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਮਿਲ ਕੇ ਇਸ ਤਰ੍ਹਾਂ ਦੇ ਵੀ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ ਕਿ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨੇ ਆਪਣਾ ਘਰ ਨਵਾਂ ਬਣਾਉਣਾ ਹੈ ਤਾਂ ਉਹ ਜਿਹੜਾ ਉਹਨਾਂ ਦਾ ਮਟੀਰੀਅਲ ਲੱਗਣਾ ਹੈ ਤਾਂ ਉਸ ਮਟੀਰੀਅਲ ਦੇ ਵਿੱਚ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਰਿਆਇਤ ਆ ਜਿਹੜੀ ਉਹ ਸਰਕਾਰੀ ਤੌਰ 'ਤੇ ਦਵਾਈ ਜਾਵੇ, ਕਿਉਂਕਿ ਵੱਡੇ ਕਈ ਤਰ੍ਹਾਂ ਦੇ ਟੈਕਸ ਨੇ ਜਿਹੜੇ ਉਹ ਸਰੀਏ 'ਤੇ ਲੱਗਦੇ ਨੇ, ਸੀਮਿੰਟ 'ਤੇ ਲੱਗਦੇ ਨੇ, ਇੱਟਾਂ ਹੋਰ ਹਰ ਚੀਜ਼ 'ਤੇ ਟੈਕਸ ਲੱਗਦਾ ਹੈ, ਤਾਂ ਕੋਈ ਨਾ ਕੋਈ ਸਰਕਾਰ ਨੂੰ ਇਸ
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ। ਤਾਂ ਸਵਾਲ ਤਾਂ ਦੇਖੋ ਬਲਵਿੰਦਰ ਇਹ ਵੀ ਹੈ ਕਿ ਇਸ ਵਕਤ ਤਾਂ ਜਿਹੜਾ ਜਿਹੜਾ ਗਲੇ ਦੀ ਹੱਡੀ ਬਣਿਆ ਹੋਇਆ ਕਿ ਲੋਕਾਂ ਨੂੰ ਮੁਆਵਜ਼ਾ ਕਿਸ ਤਰੀਕੇ ਦੇਣਾ, ਇਹੀ ਸਭ ਤੋਂ ਵੱਡਾ ਮੁੱਦਾ। ਪਰ ਇਸ ਦੇ ਨਾਲ ਇਹ ਵੀ ਗੱਲ ਹੈ ਕਿ ਜਦੋਂ ਲੋਕਾਂ ਦਾ ਮੁੜ ਵਸੇਵਾ ਹੋ ਜਾਣਾ ਤੇ ਉਹ ਬੰਨ ਵੀ ਤਾਂ ਪੱਕੇ ਕਰਨੇ ਪੈਣੇ ਨੇ, ਫਿਰ ਕਿਤੇ ਐਵੇਂ ਤਾਂ ਨਹੀਂ ਹੋ ਜੂ ਕਿ ਵੀਹ ਸੌ ਛੱਬੀ ਦੇ ਵਿੱਚ ਫਿਰ ਇਹੀ ਹਾਲ ਬਣ ਜਾਣ।
ਜੀ
ਇਹ ਵੀ ਸਰਕਾਰ ਦੇ ਅੱਗੇ ਵੱਡੀ ਚੁਣੌਤੀ ਹੈ ਕਿ ਉਹਨਾਂ ਦੇ ਵਿੱਚ ਥੈਲੇ ਕਿਵੇਂ ਲਾਉਣੇ ਨੇ, ਉਹਨਾਂ ਬੰਨਾਂ ਨੂੰ ਪੱਕੇ ਕਿਵੇਂ ਕਰਨਾ, ਜਿਹੜੇ ਬੰਨਾਂ ਨੇ ਇਸ ਵਕਤ ਅੱਧਾ ਮਾਝਾ ਏਰੀਆ ਡੋਬਤਾ, ਮਾਲਵਾ ਕਿੰਨਾ, ਇੱਧਰਲੇ ਪਾਸੇ ਫਾਜ਼ਿਲਕਾ ਵਾਲਾ ਇਲਾਕਾ ਜਿਹੜਾ ਡੋਬ ਕੇ ਰੱਖਤਾ। ਇਹ ਵੀ ਤਾਂ ਸੋਚਣ ਦੀ ਲੋੜ ਆ ਨਾ ਕਿ ਉਹ ਬੰਨ ਵੀ ਪੱਕੇ ਕਰਨੇ ਨੇ, ਸਰਕਾਰ ਨੂੰ ਉਸ ਦੇ ਪਾਸੇ ਵੀ ਧਿਆਨ ਦੇਣਾ ਪੈਣਾ।
ਜੀ ਹਾਲਾਂਕਿ ਬੰਨਾਂ ਨੂੰ ਲੈ ਕੇ ਵਿਰੋਧੀ ਪਾਰਟੀਆਂ ਦਾਅਵਾ ਕਰਦੀਆਂ ਨੇ ਕਿ ਅਸੀਂ ਸੱਤਾ 'ਚ ਆਏ ਤਾਂ ਸਾਰੇ ਬੰਨ ਨੇ ਜਿਹੜੇ ਉਹ ਅਸੀਂ ਕੰਕਰੀਟ ਦੇ ਬਣਾ ਲਵਾਂਗੇ। ਹਾਲਾਂਕਿ ਜਦੋਂ ਉਹਨਾਂ ਦੀ ਸਰਕਾਰ ਸੀ ਉਹਨਾਂ ਨੇ ਬਣਾਏ ਜਾਂ ਨਹੀਂ ਬਣਾਏ ਇਹ ਉਹ ਵੀ ਜਾਣਦੇ ਨੇ, ਇਹ ਪੰਜਾਬ ਦੇ ਲੋਕ ਵੀ ਜਾਣਦੇ ਨੇ।
ਹੂੰ
ਹਾਲਾਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਜਾਂ ਵਿਧਾਇਕ ਨੇ ਉਹ ਇਹ ਦਾਅਵਾ ਕਰਦੇ ਨੇ ਕਿ ਅਸੀਂ ਨੇ ਪੱਥਰ ਲਗਾਉਣ ਦਾ ਕੰਮ ਪਿਛਲੇ ਦੋ ਤਿੰਨ ਸਾਲਾਂ ਵਿੱਚ ਦਰਿਆਵਾਂ ਵਿੱਚ ਕੀਤਾ ਹੈ ਕਿ ਜਾਲ ਲਾ ਕੇ ਪੱਥਰ ਲਗਾਏ ਗਏ ਨੇ ਤਾਂ ਜੋ ਬੰਨ ਨੂੰ ਢਾਹ ਨਾ ਲੱਗੇ, ਲੇਕਿਨ ਵੱਡੇ ਪੱਧਰ 'ਤੇ ਬੰਨਾਂ 'ਤੇ ਕੰਮ ਹੋਣ ਵਾਲਾ ਹੈ ਅਤੇ ਨਾਲ ਸਰਕਾਰ ਨੂੰ ਇਸ ਤਰ੍ਹਾਂ ਦੀ ਵੀ ਤਿਆਰੀ ਕੋਈ ਕਰਨੀ ਚਾਹੀਦੀ ਹੈ ਕਿ ਮੌਕੇ ਦੇ ਉੱਤੇ ਅਗਰ ਪਾੜ ਪੈਂਦਾ ਹੈ ਤਾਂ ਜਲਦ ਤੋਂ ਜਲਦ ਕੁਝ ਹੀ ਘੰਟਿਆਂ ਦੇ ਵਿੱਚ ਉਸ ਪਾੜ ਨੂੰ ਬੰਦ ਕਰਨ ਦਾ ਵੀ ਪ੍ਰਬੰਧ ਕੀਤਾ ਜਾਵੇ।
ਹੂੰ ਬਿਲਕੁਲ। ਤਾਂ ਸਵਾਲ ਤਾਂ ਇੱਕ ਇਹ ਵੀ ਹੈ ਨਾ ਕਿ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਬੀਬੀਐਮਬੀ ਦੇ ਵਿੱਚ ਨੁਮਾਇੰਦਗੀ ਘਟ ਗਈ, ਖਤਮ ਹੋ ਗਈ, ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕਿੰਨਾ ਪਾਣੀ ਕਦ ਛੱਡ ਦਿੱਤਾ ਜਾਂਦਾ, ਕਿ ਉੱਥੇ ਵੀ ਨੁਮਾਇੰਦਗੀ ਵਧਾਉਣ ਦੀ ਲੋੜ ਆ, ਆਲ ਪਾਰਟੀ ਮੀਟਿੰਗ ਕਰਕੇ ਉੱਥੇ ਜਾਇਆ ਜਾਵੇ ਕਿ ਵੀਹ ਸੌ ਛੱਬੀ ਦੇ ਵਿੱਚ ਇਸ ਤਰੀਕੇ ਖੁੱਲਾ ਪਾਣੀ ਪੰਜਾਬ ਨੂੰ ਨਾ ਛੱਡ ਕੇ ਡੋਬ ਦਿਓ।
ਜੀ ਜੀ ਹਾਲਾਂਕਿ ਬੀਬੀਐਮਬੀ ਦੇ ਮਸਲੇ ਨੂੰ ਲੈ ਕੇ ਵੀ ਸਿਆਸਤ ਹੋ ਰਹੀ ਹੈ।
ਹੂੰ।
ਜਿਹੜੀਆਂ ਕੇਂਦਰ ਦੇ ਨਾਲ ਜੁੜੀਆਂ ਪਾਰਟੀ ਦੀਆਂ ਨੇ, ਉਹ ਇਹ ਗੱਲ ਆਖਦੇ ਨੇ, ਜਿਵੇਂ ਹਰਿਆਣਾ ਕਹਿ ਲਓ ਜਾਂ ਕੋਈ ਬੀ ਬੀ ਐਮ ਬੀ ਕਹਿ ਲਓ, ਕਹਿੰਦੇ ਨੇ ਕਿ ਹਰਿਆਣੇ ਨੂੰ ਜਾਂਦਾ ਪਾਣੀ ਰੋਕਤਾ ਸੀ, ਇਸ ਕਰਕੇ ਪਾਣੀ ਡੈਮ ਦੇ ਵਿੱਚ ਹੋਰ ਜਮ੍ਹਾਂ ਹੋ ਗਿਆ।
ਬਿਲਕੁਲ। ਹੂੰ
ਹਾਲਾਂਕਿ ਟੈਕਨੀਕਲ ਤੇ ਕੀ ਕੁਛ ਆ, ਇਹਨਾਂ ਹੜ੍ਹਾਂ ਦੀ ਜਿਹੜੀ ਜਾਂਚ ਹੋਵੇਗੀ, ਪਿੱਛੇ ਪੜਤਾਲ ਹੋਵੇਗੀ, ਇਸ ਤੋਂ ਬਾਅਦ ਹੀ ਕੁਝ ਨਾ ਕੁਝ ਸਾਹਮਣੇ ਆਵੇਗਾ। ਇੱਕ ਇੱਥੇ ਗੱਲ ਦਾ ਜ਼ਿਕਰ ਇਹ ਵੀ ਹੁੰਦਾ ਕਿ ਡੈਮ ਨੇ ਜਿਹੜੇ ਉਹਨਾਂ ਦੇ ਥੱਲੇ ਗਾਰ ਜੰਮ ਰਹੀ ਹੈ, ਉਸ ਗਾਰ ਦੀ ਸਫਾਈ ਨਹੀਂ ਹੋ ਰਹੀ ਜੀ, ਉਹ ਗਾਰ ਦੀ ਸਫਾਈ ਨਹੀਂ ਹੋ ਰਹੀ, ਇਹ ਵੀ ਇੱਕ ਵੱਡਾ ਮਸਲਾ ਹੈ।
ਬਿਲਕੁਲ ਬਿਲਕੁਲ, ਜਾਣੀ ਕਿ ਉਹਦੀ ਸਟੋਰੇਜ ਘਟ ਰਹੀ ਹੈ ਇਸ ਵਕਤ।
ਤਾਂ ਇਸ ਨੂੰ ਲੈ ਕੇ ਵੀ ਸਪਸ਼ਟੀਕਰਨ ਜਿਹੜਾ ਉਹ ਕਰਨਾ ਚਾਹੀਦਾ ਹੈ ਕਿ ਕਿਸ ਪ੍ਰਕਾਰ ਇਸ ਗਾਰ ਦੀ ਸਫਾਈ ਹੋਵੇਗੀ, ਕਿੰਨੀ ਕੁ ਗਾਰ ਆ ਜਿਹੜੀ ਉਹ ਜਮ੍ਹਾਂ ਹੋਈ ਪਈ ਹੈ।
ਹੂੰ ਹੂੰ
ਤੁਸੀਂ ਦੇਖੋ ਕਿ ਜਿੱਥੇ ਖੇਤਾਂ ਦੇ ਵਿੱਚ ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਰੇਤਾ ਚੜ੍ਹ ਸਕਦਾ ਏ, ਉਹ ਡੈਮ ਜਿਹੜੇ ਹੈਗੇ ਹੀ ਪਹਾੜਾਂ ਦੇ ਕਿਨਾਰਿਆਂ ਤੇ ਬਣਾਏ ਹੋਏ ਨੇ, ਉਹਨਾਂ ਦੇ ਵਿੱਚ ਕਿੰਨਾ ਕੁ ਰੇਤਾ ਆਉਂਦਾ ਹੋਣਾ, ਬੇਹਿਸਾਬ ਆਉਂਦਾ ਹੋਣਾ।
ਹੂੰ ਹੂੰ ਹੂੰ
ਦੂਜੇ ਪਾਸੇ ਕੁਛ ਕਮੀਆਂ ਨੇ ਜਿਹੜੀਆਂ ਪ੍ਰਸ਼ਾਸਨ ਦੀਆਂ ਵੀ ਨਜ਼ਰ ਹੀ ਪਈਆਂ ਨੇ।
ਹੂੰ
ਬਹੁਤ ਸਾਰੇ ਪਿੰਡ ਅਜਿਹੇ ਨੇ ਜਿਹੜੇ ਪਾਣੀ ਵਿੱਚ ਡੁੱਬ ਗਏ ਸੀ, ਜਿਨ੍ਹਾਂ ਤੱਕ ਆਉਣ ਜਾਣ ਦਾ ਕੋਈ ਸਾਧਨ ਹੀ ਨਹੀਂ ਸੀ, ਲੋਕ ਭੁੱਖੇ ਬੈਠੇ ਰਹੇ, ਆਪਣੀਆਂ ਰੋਟੀਆਂ ਨੂੰ ਤਰਸਦੇ ਰਹੇ।
ਬਿਲਕੁਲ।
ਕੁਝ ਇਲਾਕਿਆਂ ਵਿੱਚ ਤਾਂ ਲੋਕਾਂ ਨੇ ਆਪਣੇ ਡੰਗਰਾਂ ਦੇ ਸੰਗਲ ਖੋਲ੍ਹ ਦਿੱਤੇ ਜਾਂ ਆਪਣੇ ਘਰੋਂ ਬਾਹਰ ਕੱਢਤਾ ਵੀ ਯਾਰ ਇੱਥੇ ਤਾਂ ਸਾਡੇ ਡੰਗਰ ਭੁੱਖੇ ਮਰ ਜਾਣਗੇ, ਹੋ ਸਕਦਾ ਰੁੜ ਕੇ ਕਿਸੇ ਕਿਨਾਰੇ ਲੱਗ ਜਾਣ ਤਾਂ ਸ਼ਾਇਦ ਸਾਡੇ ਡੰਗਰ ਬਚ ਜਾਣ, ਇੱਥੇ ਤਾਂ ਇਹਨਾਂ ਨੇ ਮਰਨਾ ਹੀ ਮਰਨਾ ਏ।
ਹੂੰ
ਦੂਜੇ।
ਬਿਲਕੁਲ, ਇਸ ਤਰੀਕੇ ਦੇ ਹਾਲਾਤ ਬਣੇ ਨੇ। ਬਲਵਿੰਦਰ, ਇਸ ਮਸਲੇ ਦੇ ਉੱਪਰ ਚਰਚਾ ਕਰਨ ਦੇ ਲਈ ਬਹੁਤ ਤੁਹਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਇਹ ਮਸਲਾ ਬਹੁਤ ਗੰਭੀਰ ਆ, ਸਰਕਾਰ ਦੇ ਅੱਗੇ ਵੱਡੀ ਚੁਣੌਤੀ ਵੀ ਆ, ਸਵਾਲ ਵੀ ਨੇ ਕਿ ਜਿਹੜੇ ਬਿਆਨ ਦਿੱਤੇ ਗਏ ਨੇ ਕਿ ਦੀਵਾਲੀ ਤੱਕ ਅਸੀਂ ਖੁਦ ਚੈੱਕ ਫੜਾ ਦਾਂਗੇ, ਖਾਤਿਆਂ 'ਚ ਪੈਸੇ ਨਹੀਂ ਪਾਉਣੇ, ਖਾਤਿਆਂ 'ਚ ਇੱਧਰ ਉੱਧਰ ਲੰਘ ਜਾਂਦੇ ਨੇ, ਕਿਸੇ ਨੂੰ ਮਿਲ ਗਏ ਕਿਸੇ ਨੂੰ ਨਹੀਂ, ਪਰ ਇਹ ਪ੍ਰੋਸੈਸ ਪੂਰਾ ਕਿਵੇਂ ਹੋਵੇਗਾ? ਕਿਉਂਕਿ ਸਰਕਾਰ ਤਾਂ ਅੱਜ ਪੈਸੇ ਦੀ ਮੰਗ ਕਰ ਰਹੀ ਹੈ ਨਾ ਕਿ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਸਾਨੂੰ ਜਿਹੜਾ ਪੈਸਾ ਦਿੱਤਾ ਜਾਵੇ, ਤੁਹਾਡਾ ਇੱਕ ਰੁਪਈਆ ਸਵਾ ਕਰਕੇ ਲਗਾਇਆ ਜਾਊ। ਅਸੀਂ ਕਹਿੰਦੇ ਕਿ ਸਵਾ ਦੀ ਬਜਾਏ ਵੀ ਡੇਢ ਕਰਕੇ ਲਾਓ, ਜਿਹੜੇ ਲੋਕਾਂ ਨੂੰ ਬਣਦੇ ਪੈਸੇ ਨੇ ਉੱਥੇ ਸਰਕਾਰ ਇਮਾਨਦਾਰੀ ਨਾਲ ਦਵੇ। ਪਰ ਸਵਾਲ ਸਰਕਾਰ ਦੇ ਅੱਗੇ ਵੱਡੇ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਰੂਰ ਦੇਖਣਾ ਹੋਵੇਗਾ ਕਿ ਸਰਕਾਰ ਕਿਸ ਤਰੀਕੇ ਕੋਈ ਪਲੈਨਿੰਗ ਬਣਾਉਂਦੀ ਆ, ਉਹਨਾਂ ਪੀੜਤ ਲੋਕਾਂ ਨੂੰ ਕਿਸ ਤਰੀਕੇ ਮੁਆਵਜ਼ਾ ਦਿੱਤਾ ਜਾਂਦਾ ਹੈ।